ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ mandigobindgarh ਦੇ ਵਿੱਚ ਨਸ਼ਾ ਤਸਕਰਾਂ ਤੇ ਤਿੱਖੀ ਨਜ਼ਰ ਰੱਖਣ ਦੇ ਲਈ ਪੁਲਿਸ ਵੱਲੋਂ ਇਲਾਕੇ ਵਿੱਚ cctv ਕੈਮਰੇ ਲਗਾਏ ਗਏ ਨੇ ਤੇ ਉੱਥੇ ਹੀ ਇਸ ਮੌਕੇ ਡੀਐਸਪੀ ਅਮਲੋਹ ਗੁਰਦੀਪ ਸਿੰਘ ਨੇ ਨਸ਼ਾ ਵੇਚਣ ਵਾਲਿਆਂ ਅਤੇ ਖਰੀਦਣ ਵਾਲਿਆਂ ਨੂੰ ਸਖਤ ਲਹਿਜ਼ੇ ਦੇ ਵਿੱਚ ਤਾੜਨਾ ਵੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਨਸ਼ਾ ਖਰੀਦਣ ਜਾਂ ਵੇਚਣ ਵਾਲਿਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਇਹ ਸਾਡਾ ਗੋਬਿੰਦਗੜ੍ਹ ਦੇ ਵਿੱਚ ਦੋ ਡਰੱਗ ਸਪੌਟ ਏਰੀਏ ਸੀਗੇ, ਇਹ ਮਾਸਟਰ ਕਲੋਨੀ, ਇੱਕ ਢਾਇਆ ਬਸਤੀ ਹੈ। ਸਾਡੇ ਐਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਨਾ ਇੱਥੇ ਕੈਮਰੇ ਇੰਸਟਾਲ ਕੀਤੇ ਹੈਗੇ ਤੇ ਸਾਡੀ ਨਿਗਰਾਨੀ ਹੈਗੀ ਜਿਹੜਾ ਕੋਈ ਇੱਥੇ ਨਸ਼ਾ ਖਰੀਦਣ ਆਉਂਦੇ ਸੀ, ਵੇਚਣ ਆਉਂਦੇ ਸੀ, ਇਹ ਉਹਨਾਂ ਤੇ ਨਿਗਰਾਨੀ ਹੈ ਸਾਡੀ। ਤੁਹਾਡੇ ਰਾਹੀਂ ਮੇਰੀ ਇਹ ਵੀ ਬੇਨਤੀ ਹੈਗੀ ਹੈ ਵੀ ਜੇ ਪਹਿਲਾਂ ਤਾਂ ਇੱਥੇ ਕਾਰਵਾਈ ਕਰਕੇ ਅਸੀਂ ਸਾਨੂੰ ਭਰੋਸਾ ਲਗਭਗ ਅਸੀਂ ਬੰਦ ਕਰ ਦਿੱਤਾ, ਫਿਰ ਵੀ ਜੇ ਕੋਈ ਇੱਥੇ ਆਏਗਾ ਸੋਚ ਸਮਝ ਕੇ ਆਵੇ। ਇੱਥੇ ਨਸ਼ਾ ਮਿਲਣਾ ਨਹੀਂ ਗਾ, ਕੈਮਰੇ ਲੱਗੇ ਹੈਗੇ, ਸਾਡੀ ਪ੍ਰਾਪਰਟੀ ਹੈਗੀ ਤੇ ਜੇ ਕੋਈ ਆਇਆ ਤੇ ਉਹਦੇ ਤੇ ਬੜੀ ਸਖਤ ਕਾਰਵਾਈ ਹੋਏਗੀ ਤੇ ਸਾਡੀ 24 ਘੰਟੇ ਇਹਦੇ ਤੇ ਨਿਗਰਾਨੀ ਰੱਖੀ ਜਾਣੀ ਹੈ। ਸਾਡਾ ਆਪ ਮੁਲਾਜ਼ਮ ਚੈੱਕ ਕਰਿਆ ਕਰੇਗਾ ਤੇ ਇਹ ਦੋਨਾਂ ਜਗ੍ਹਾ ਤੇ ਅਸੀਂ 14-15 ਕੈਮਰੇ ਲਾਏ ਨੇਗੇ। ਸੋ ਜਿਹਨੇ ਕਿਸੇ ਨੇ ਆਉਣਾ ਗਾ ਤਾਂ ਆਪਣਾ ਧਿਆਨ ਰੱਖ ਕੇ ਆਵੇ, ਸਾਡੀ ਨਿਗਾਹ ਤੋਂ ਉਹ ਬਚ ਨਹੀਂ ਸਕਦਾ।
ਸਰ, ਕੰਟਰੋਲ ਰੂਮ ਕਿਹੜਾ ਹੈ?
ਇਹ ਇੱਥੇ ਅਸੀਂ ਵੱਖ-ਵੱਖ ਥਾਵਾਂ ਤੇ dvr ਰੱਖਿਆ, ਜਿੱਥੇ ਤੁਸੀਂ ਹੁਣ ਅੰਦਰ ਜਾ ਕੇ ਆਏ, ਇੱਥੇ dvr ਰੱਖਿਆ ਹੈਗਾ, ਦੂਜੇ ਪਾਸੇ ਉੱਧਰ ਵੀ ਰੱਖਿਆ ਹੈਗਾ, ਮਤਲਬ ਤਿੰਨ ਥਾਵਾਂ ਤੇ dvr ਰੱਖਿਆ ਤੇ ਇਹਨਾਂ ਨੂੰ ਇਨਵਰਟਰ ਤੋਂ ਲਾਈਟ ਦਿੱਤੀ, 24 ਘੰਟੇ ਚੱਲਣਗੇ ਤੇ ਘੱਟੋ ਘੱਟ 25 ਕੁ ਦਿਨ ਦਾ, 20 ਤੋਂ 25 ਦਿਨ ਦਾ ਸਾਡਾ ਕੋਲ ਇਹਦਾ ਬੈਕਅਪ ਹੈਗਾ।
ਸਰ, ਜਿਹੜੇ ਦੋਨੋਂ ਇਲਾਕੇ ਜਿਹੜੇ ਇੱਥੇ ਦੋਨੋਂ ਇਲਾਕਿਆਂ 'ਚ cctv ਕੈਮਰੇ ਲੱਗੇ ਜੀ?
ਦੋਨੋਂ ਇਲਾਕਿਆਂ ਤੇ ਜਿਹੜੇ ਸਾਡੇ ਡਰੱਗ ਸਪੌਟ ਏਰੀਆ ਹੈਗਾ, ਜਿੱਥੇ ਸਾਨੂੰ ਕੰਪਲੇਂਟਸ ਆ ਰਹੀਆਂ ਸੀ, ਤੁਹਾਡੇ ਰਾਹੀਂ ਵੀ ਪਤਾ ਲੱਗਦਾ ਸੀ, ਲੋਕੀ ਦੱਸਦੇ ਸਾਨੂੰ, ਤਾਂ ਇੱਥੇ ਫਿਲਹਾਲ ਅਸੀਂ ਇਹਨਾਂ ਨੂੰ ਕਵਰ ਕੀਤਾ ਹੈਗਾ ਤਾਂ ਜੋ ਇਸ ਤਰ੍ਹਾਂ ਦਾ ਕੋਈ ਇੱਥੇ ਮਾੜਾ ਬੰਦਾ ਨਾ ਆਵੇ, ਸ਼ਰਾਰਤੀ ਬੰਦਾ ਨਾ ਆਵੇ, ਨਸ਼ਾ ਖਰੀਦਣ ਨਾ ਆਵੇ। ਨਿਗਰਾਨੀ ਸਾਡੀ ਜਾਰੀ ਹੈ।
ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ ਤੇ ਇਸੇ ਕੜੀ ਦੇ ਤਹਿਤ ਹੀ mandigobindgarh ਦੇ ਵਿੱਚ ਪੁਲਿਸ ਦੇ ਵੱਲੋਂ ਕੈਮਰੇ ਲਗਾਏ ਗਏ ਨੇ ਤਾਂ ਜੋ ਨਸ਼ਾ ਖਰੀਦਣ ਅਤੇ ਵੇਚਣ ਵਾਲਿਆਂ ਨੂੰ ਠੱਲ ਪਾਈ ਜਾ ਸਕੇ ਤੇ ਨੌਜਵਾਨ ਪੀੜ੍ਹੀ ਨੂੰ ਇਸ ਕੋਹੜ ਤੋਂ ਬਚਾਇਆ ਜਾ ਸਕੇ। Jagbani ਟੀਵੀ ਦੇ ਲਈ ਖੰਨਾ ਤੋਂ ਗੁਰਪੇਜ ਰਾਜੂ ਦੀ ਰਿਪੋਰਟ।